ਪਸ਼ੂ ਤਿੰਨ ਦਿਖਾ ਦਾਂਗੇ ਦੋਸਤੋ ਅੱਜ, ਦੋ ਤੋਕੜਾਂ ਗੱਭਣਾਂ ਨੇ, ਇੱਕ ਕੱਟਾ ਆ ਗਿਆ ਪਿਓਰ ਨੀਲੀ ਦਾ, ਪੰਦਰਾਂ ਮਹੀਨਿਆਂ ਦਾ ਦੋਸਤੋ। ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਜਿਹੜੇ ਬਾਈ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਤੁਹਾਨੂੰ ਤਿੰਨ ਪਸ਼ੂ ਦਿਖਾ ਦਾਂਗੇ ਦੋਸਤੋ। ਆ ਪਹਿਲੇ ਨੰਬਰ ਵਾਲੀ ਝੋਟੀ ਹੈਗੀ ਆ ਚਾਰ ਮਹੀਨਿਆਂ ਦੀ ਗੱਭਣ ਤੇ ਚਾਰ ਲੀਟਰ ਦੁੱਧ ਆ ਦੋਸਤੋ। ਕੱਦ ਕਾਠ ਬਹੁਤ ਸੋਹਣਾ ਗਾ। ਸੂਆ ਆ ਗਿਆ ਦੂਜਾ ਤੀਜਾ, ਸਿੰਗਾ ਆ ਗਿਆ ਗੋਲ। ਡੈਰੀ ਚੋਂ ਆਈ ਆ ਤਾਂ ਕਰਕੇ ਲਾਲ ਜੀ ਹੋਈ ਪਈ ਆ ਦੋਸਤੋ। ਦੁੱਧ ਚਾਰ ਲੀਟਰ, ਚਾਰ ਮਹੀਨਿਆਂ ਦੀ ਗੱਭਣ ਆ। ਲੇਵੇ ਵੱਲੋਂ ਆ ਗਈ ਬਿਲਕੁਲ ਸਾਫ਼, ਦੇਖ ਸਕਦੇ ਹੋ ਲੇਵਾ ਸਾਫ਼ ਆ। ਨਿਖੜਵੇਂ ਥਣ ਨੇ ਚਾਰ, ਬਹੁਤ ਵਧੀਆ, ਕੱਲਾ ਕੱਲਾ ਥਣ ਆ ਗੈਪ ਤੇ ਮੁੱਠੀ ਵਾਲਾ ਥਣ ਆ ਗਿਆ ਦੋਸਤੋ। ਚਾਰ ਲੀਟਰ ਦੁੱਧ ਤੇ ਟੀਕੇ ਤੇ ਦਿੰਦੀ ਆ ਦੋਵੇਂ ਟਾਈਮ ਦੋ ਦੋ ਲੀਟਰ। ਤੇ ਦੂਜੀ ਆ ਗਈ ਦੋਸਤੋ ਸੱਤ ਮਹੀਨਿਆਂ ਦੀ ਗੱਭਣ, ਸਿੰਗ ਸਕਦੇ ਦੇਖ ਸਕਦੇ ਹੋ ਆ ਗਿਆ ਗੋਲ, ਕੱਦ ਕਾਠ ਵੀ ਬਹੁਤ ਸੋਹਣਾ, ਜਿੰਦ ਜਾਨ ਪੂਰੀ ਹੈਗੀ। ਪੁੜਾ ਦੇਖ ਸਕਦੇ ਹੋ, ਪੁੜਾ ਆ ਗਿਆ ਪੂਰਾ ਚੌੜਾ, ਥਣ ਵੀ ਬਹੁਤ ਵਧੀਆ। ਦੁੱਧ ਹੁਣ ਹੈ ਨਹੀਂ, ਬੱਚਾ ਦੋਵਾਂ ਪਿੱਛੇ ਹੈ ਨਹੀਂਗੇ ਦੋਸਤੋ। ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਆ ਪਹਿਲੀ ਦਾ ਰੇਟ ਤਾਂ ਹੈਗਾ ਦੋਸਤੋ ਅਠਾਹਠ ਹਜ਼ਾਰ ਰੁਪਈਆ, ਅਠਾਹਠ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ। ਤੇ ਆ ਦੂਜੀ ਦਾ ਰੇਟ ਹੈਗਾ ਦੋਸਤੋ ਪਚੱਤਰ ਹਜ਼ਾਰ, ਸੱਤ ਮਹੀਨਿਆਂ ਦੀ ਗੱਭਣ, ਛੇ ਪੂਰੇ ਹੋ ਗਏ, ਸੱਤਵਾਂ ਚੱਲ ਰਿਹਾ। ਜਿੰਦ ਜਾਨ ਪੂਰੀ ਆ ਮੱਝ, ਸੂਆ ਤੀਜਾ ਵੀ ਡੇਅਰੀ ਚੋਂ ਆਈ ਆ ਦੋਸਤੋ। ਬਾਈਆਂ ਨੇ ਦੱਸਿਆ ਵੀ ਤਾਜੀ ਨੇ ਦੁੱਧ ਇਹਨੇ ਦਿੱਤਾ ਗਾ ਚੌਦਾਂ ਪੰਦਰਾਂ ਲੀਟਰ। ਬਾਕੀ ਜਿੰਦ ਜਾਨ ਵਾਲੀ ਮੱਝ ਆ, ਝੋਲੀ ਵਾਲੀ ਆ, ਤੁਹਾਨੂੰ ਲੇਵਾ ਵੀ ਬਹੁਤ ਵਧੀਆ ਬਣਾਊ ਤਾਜੀ, ਸੂਲ ਤੱਕ ਲੇਵਾ ਲੈ ਕੇ ਜਾਊ ਦੋਸਤੋ। ਦੇਖ ਸਕਦੇ ਹੋ ਪਿੱਠ ਪੁੜਾ ਬਹੁਤ ਵਧੀਆ ਮੱਝ ਦਾ, ਪੂਛ ਥੋੜੀ ਟੁੱਟੀ ਹੋਈ ਹੈਗੀ, ਸੁਭਾਅ ਦੀ ਵੀ ਠੰਡੀ ਆ ਦੋਸਤੋ। ਆ ਤੀਜੇ ਨੰਬਰ ਤੇ ਦਿਖਾ ਦਾਂਗੇ ਤੁਹਾਨੂੰ ਨਗੀਨਾ ਹੀ ਆ ਦੋਸਤੋ, ਨੀਲੀ ਰਾਵੀ ਦਾ, ਪਿਓਰ ਨੀਲੀ ਦਾ, ਸਾਰੇ ਡਿਜ਼ਾਈਨ ਪੂਰੇ ਨੇ, ਚਾਰੇ ਪੈਰ, ਚਿੱਟੀਆਂ ਅੱਖਾਂ, ਹਜੇ ਪੰਦਰਾਂ ਮਹੀਨਿਆਂ ਦਾ ਬੱਚਾ ਦੋਸਤੋ। ਦੇਖ ਸਕਦੇ ਹੋ ਟੈਸਟੀਕਲਾਂ ਦਾ ਪੂਰਾ ਇੱਕ ਨੰਬਰ ਆ। ਬੈਕ ਤੇ ਜੀ ਬਿਲਕੁਲ ਸਿੱਧੇ ਟੈਸਟੀਕਲ ਨੇ, ਪਿੱਠ ਪੁੜਾ ਪੂਰਾ ਚੌੜਾ ਆ ਗਿਆ ਬੱਚੇ ਦਾ। ਫੇਸ ਕੁਆਲਿਟੀ ਦੇਖੋ। ਇਹ ਦੇ ਦਾਂਗੇ ਤੁਹਾਨੂੰ ਪੈਂਤੀ ਹਜ਼ਾਰ ਦਾ, ਪੈਂਤੀ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ। ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਕੱਦ ਕਾਠ ਬਹੁਤ ਵਧੀਆ ਬੱਚੇ ਦਾ, ਨੀਲੀ ਰਾਵੀ ਦਾ। ਇਹਦੀ ਮਾਂ ਨੇ ਵੀ ਦੁੱਧ ਕਹਿੰਦੇ ਵਧੀਆ ਚੰਗਾ ਦਿੱਤਾ ਗਾ, ਬਾਈਆਂ ਨੇ ਦੱਸਿਆ ਗਾ। ਪੈਂਤੀ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ। ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਜਿਹੜੇ ਬਾਈ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ ਪੇਜ ਨੂੰ ਕਰ ਲਓ ਸਬਸਕ੍ਰਾਈਬ। ਤੇ ਨੰਬਰ ਹੈਗਾ ਆਪਣਾ ਬਾਹਠ ਅੱਠ ਬੱਤੀ ਜ਼ੀਰੋ ਦਸ ਪੰਦਰਾਂ। ਨੰਬਰ ਹੈਗਾ ਦੋਸਤੋ ਬਾਹਠ ਅੱਠ ਬੱਤੀ ਜ਼ੀਰੋ ਦਸ ਪੰਦਰਾਂ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।